ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome ਆ ਜੀ ਆਪਣੇ ਇੱਕ ਨਵੇਂ ਵਲੌਗ ਤੇ। ਹਾਂਜੀ, ਸਵੇਰ ਦਾ ਟਾਈਮ ਆ, ਇੱਥੇ ਟਾਈਮ ਜੀ ਹੋ ਗਿਆ ਸੀ ਤਕਰੀਬਨ ਅੱਠ ਵੱਜ ਚੁੱਕੇ ਸੀ। ਬੱਚੇ ਆਪਣੇ ਤਿੰਨੋਂ ਬੇਟੀਆਂ ਸਕੂਲ ਚਲੇ ਗਈਆਂ ਨੇ ਅਤੇ ਵਾਹਿਗੁਰੂ ਜੀ ਦੀ ਕਿਰਪਾ ਨਾਲ ਹੁਣ ਤਾਂ ਇਹਨਾਂ ਦੇ ਪਾਪਾ ਵੀ ਸ਼ੋਪ 'ਤੇ ਜਾਣ ਲੱਗ ਗਏ। ਅਤੇ ਵੈਸੇ ਜ਼ਿਆਦਾ ਉਹਨਾਂ ਤੋਂ ਕੰਮ ਤਾਂ ਨਹੀਂ ਹੁੰਦਾ, ਪਰ ਸ਼ੋਪ 'ਤੇ ਜਾਣ ਲੱਗ ਗਏ, ਚਲੋ ਥੋੜ੍ਹਾ ਮੋਟਾ ਜਿਹੜਾ ਕੰਮ ਆਪਣਾ ਉਹ ਕਰ ਲੈਂਦੇ ਨੇਗੇ। ਵੈਸੇ ਘਰੇ ਵੀ ਹੈ ਨਾ ਨਹੀਂ ਜੀਅ ਲੱਗਦਾ ਹੈਗਾ ਜਦੋਂ ਹੁਣ ਠੀਕ ਨੇਗੇ। ਜਦੋਂ ਪਹਿਲਾਂ ਦਰਦ ਹੁੰਦਾ ਸੀ ਤਾਂ ਉਦੋਂ ਇੱਦਾਂ ਹੁੰਦਾ ਨਾ ਵੀ ਬੰਦਾ ਘਰੇ ਬਹਿ ਵੀ ਜਾਂਦਾ, ਪਰ ਜਦੋਂ ਠੀਕ ਹੋ ਜੇ ਹੈ ਨਾ, ਦਰਦ ਘੱਟ ਜੇ, ਆਪਣੇ ਆਪ ਹੀ ਕੰਮ ਵਾਲੇ ਬੰਦੇ ਤੋਂ ਨਹੀਂ ਘਰੇ ਬੈਠਿਆ ਜਾਂਦਾ। ਅਤੇ ਹਾਂਜੀ, ਇੱਥੇ ਬਸ ਮੈਂ ਲੱਗੀ ਹੋਈ ਹਾਂ ਆਪਣੇ ਸਵੇਰ ਦੀਆਂ ਸਫਾਈਆਂ ਕਰਨ। ਅਤੇ ਬੈੱਡ ਸ਼ੀਟ ਅੱਜ ਮੈਂ ਧੋਣ ਵਾਸਤੇ ਨਹੀਂ ਚੱਕਿਆ, ਬਸ ਇੱਦਾਂ ਹੀ ਝਾੜ ਕੇ ਜਿਹੜੀਆਂ ਹੈਗੀਆਂ ਵਿਛਾਤੀਆਂ। ਅਤੇ ਤਕਰੀਬਨ ਹੁਣ ਹਫ਼ਤੇ 'ਚ ਦੋ ਜਾਂ ਤਿੰਨ ਵਾਰ ਤਾਂ ਬੈੱਡ ਸ਼ੀਟ ਮੈਂ ਧੋ ਹੀ ਦਿੰਦੀ ਹਾਂ, ਕਿਉਂਕਿ ਹੈ ਨਾ ਗਰਮੀ ਆ, ਬੱਚੇ ਅੰਦਰ ਹੀ ਪੈਂਦੇ ਨੇਗੇ। ਦਿਨੇ ਵੀ ਜਦੋਂ ਬੱਚੇ ਆ ਜਾਂਦੇ ਅੰਦਰ ਹੀ ਬਹਿ ਕੇ ਆਪਦਾ ਰੋਟੀ ਪਾਣੀ ਵੀ ਅੰਦਰ ਹੀ ਬੈਠ ਕੇ ਖਾਂਦੇ ਹੈਗੇ। ਅਤੇ ਇੱਧਰ ਜੀ ਛੋਟੇ ਬੈੱਡ ਦੀ ਚਾਦਰ ਵੀ ਬਸ ਮੈਂ ਇੱਦਾਂ ਹੀ ਝਾੜ ਕੇ ਵਿਛਾ ਦੂੰਗੀ। ਅਤੇ ਨਾਲ ਨਾਲ ਇੱਥੇ ਟੀ ਵੀ ਚੱਲ ਰਿਹਾ ਹੈਗਾ। ਇੱਥੇ ਜੱਸ ਹੋਣੀ ਸਵੇਰੇ ਲਾ ਗਈਆਂ ਸੀਗੀਆਂ ਅਤੇ ਮੁੜ ਕੇ ਬਸ ਮੈਂ ਬੰਦ ਕੀਤਾ ਨਹੀਂ, ਉਹਨਾਂ ਦੇ ਕਾਰਟੂਨ ਹੀ ਇੱਥੇ ਚੱਲੀ ਜਾ ਰਹੇ ਆ ਨਾ। ਅਤੇ ਮੇਰਾ ਬਸ ਧਿਆਨ ਉਦੋਂ ਕੰਮ 'ਚ ਹੀ ਹੁੰਦਾ, ਜਦੋਂ ਮੇਰਾ ਧਿਆਨ ਕੰਮ 'ਚ ਹੋਵੇ ਨਾ, ਫਿਰ ਮੈਂ ਟੀ ਵੀ ਵਗੈਰਾ ਦਾ ਵੀ ਨਹੀਂ ਮੈਨੂੰ ਹੁੰਦਾ ਵੀ ਕੀ ਚੱਲ ਰਿਹਾ ਜਾਂ ਕਿਵੇਂ ਕੁਛ ਆ, ਮੈਂ ਬਿਲਕੁਲ ਵੀ ਨਹੀਂ ਦੇਖਦੀ ਹੈਗੀ। ਅਤੇ ਹਾਂਜੀ, ਇੱਥੇ ਰੋਟੀ ਪਾਣੀ ਮੇਰਾ ਬਣਾ ਲਿਆ ਸੀਗਾ, ਬਸ ਮੈਂ ਇਸ ਤੋਂ ਬਾਅਦ ਝਾੜੂ ਵਗੈਰਾ ਹੀ ਲਗਾਉਂਗੀ। ਜ਼ਿਆਦਾਤਰ ਜਿਹੜੇ ਵਲੋਗ ਨੇ ਅੱਜ ਕੱਲ੍ਹ ਮੇਰੇ ਤੋਂ ਨਹੀਂ ਸ਼ੂਟ ਹੋ ਰਹੇ, ਨਹੀਂ ਮੇਰੇ ਤੋਂ ਬਣ ਰਹੇ, ਪਰ ਤੁਸੀਂ ਆਪਣੀ ਸਪੋਰਟ ਆ ਜ਼ਰੂਰ ਦਿਓ ਹੈ ਨਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਪਹਿਲੀ ਵਾਰ ਆਏ ਹੋ ਤਾਂ। ਅਤੇ ਹਾਂਜੀ, ਬਸ ਅੱਜ ਕੱਲ੍ਹ ਜਿਹੜਾ ਮੇਰਾ ਰੂਟੀਨ ਆ ਇੱਦਾਂ ਹੀ ਕੁਛ ਚੱਲ ਰਿਹਾ ਹੈਗਾ। ਜ਼ਿਆਦਾਤਰ ਜਿਹੜੇ ਮੇਰੇ ਕੰਮ ਨੇ ਹੁਣ ਹੈ ਨਾ, ਜਾਣੀ ਕਿ ਸਿਲਾਈ ਵਗੈਰਾ ਦਾ ਹੀ ਹੋ ਰਿਹਾ ਹੈਗਾ, ਸੂਟ ਪੇਂਟ ਵਾਲੇ ਵੀ ਵਿੱਚ ਨਾਲ ਦੀ ਨਾਲ ਮੈਂ ਕਰੀ ਜਾ ਰਹੀ ਹੈਗੀ।
ਕਿਹੜੀਆਂ ਕਿਹੜੀਆਂ ਭੈਣਾਂ ਨੂੰ ਜੀ ਬਰਬਰੀ ਦਾ ਸੂਟ ਕੱਟਣਾ ਔਖਾ ਲੱਗਦਾ, ਜ਼ਰੂਰ ਦੱਸਿਓ। ਸੱਚੀ ਇੰਨਾ ਕੱਪੜਾ ਤਿਲਕਦਾ ਨਾ ਇਹ ਬਾਹਲਾ ਜ਼ਿਆਦਾ, ਤੇ ਜਿਹੜੀ ਪਿਓਰ ਬਰਬਰੀ ਹੁੰਦੀ ਆ ਹਨਾ, ਤੇ ਮੈਨੂੰ ਤਾਂ ਨਾ ਇੱਦਾਂ ਲੱਗਦਾ ਵੀ ਇਹ ਜਾਣੀ ਕਿ ਜਿਵੇਂ ਆਪਾਂ ਕਹਿ ਦਈਏ ਨਾ ਸਿਲਕ, ਇੱਕ ਤਾਂ ਪਿਓਰ ਸਿਲਕ ਹੁੰਦੀ ਆ ਨਾ, ਉਹਦੇ ਨਾਲੋਂ ਵੀ ਔਖਾ ਲੱਗਦਾ ਮੈਨੂੰ ਇਹ ਕੱਪੜਾ ਕੱਟਣਾ। ਤੇ ਕਿੰਨਾ ਟਾਈਮ ਹੋ ਗਿਆ ਮੈਂ ਮਸਾਂ ਇੱਕ ਸ਼ਰਟ ਪੂਰੀ ਕੱਟੀ ਆ। ਮਾੜਾ ਜਿਹਾ ਕੱਪੜਾ ਇੱਧਰੋਂ ਹਿਲਾਉਂਦੇ ਆ ਤਾਂ ਇੱਧਰੋਂ ਵੱਜ ਜਾਂਦਾ, ਇੱਧਰੋਂ ਹਿਲਾਉਂਦੇ ਆ ਤਾਂ ਇੱਧਰੋਂ ਵੱਜ ਜਾਂਦਾ ਨਾ। ਤੇ ਸ਼ਰਟ ਦੀ ਕਟਿੰਗ ਕਰ ਲਈ ਜੀ, ਸਲਵਾਰ ਦੀ ਪਹਿਲਾਂ ਕਰ ਲਈ ਸੀਗੀ, ਲਾਈਨਿੰਗ ਰਹਿ ਗਈ। ਤੇ ਹੁਣ ਲਾਈਟ ਹੈ ਨਹੀਂ, ਲਾਈਟ ਆ ਗਈ, ਆਪਾਂ ਫੇਰ ਪ੍ਰੈਸ ਕਰਕੇ ਲਾਈਨਿੰਗ ਆ ਜਿਹੜੀ ਜੁਆਇੰਟ ਕਰਾਂਗੇ। ਬਾਕੀ ਜੀ ਇਹਦਾ ਕਲਰ ਬਹੁਤ ਸੋਹਣਾ ਲੱਗਿਆ ਮੈਨੂੰ, ਪਰਪਲ ਜਿਹਾ ਕਲਰ ਹੈ ਨਾ। ਅੱਜ ਕੱਲ੍ਹ ਹੁਣ ਕੱਪੜੇ ਹੁਣ ਇਹ ਬਾਅਦ ਬਸ ਪਾਰਟੀ ਵੀਅਰ ਚੱਲਣਗੇ, ਇੱਦਾਂ ਦੇ ਕੱਪੜੇ ਆਇਆ ਕਰਨਗੇ ਹੁਣ ਤਾਂ, ਨਹੀਂ ਤਾਂ ਗਰਮੀ 'ਚ ਤਾਂ ਚਲੋ ਕਾਟਨ ਵਗੈਰਾ ਚੱਲਦੇ ਨੇਗੇ। ਤੇ ਹੁਣ ਇੱਦਾਂ ਬਾਹਾਂ ਦੀ ਵੀ ਕੇਰਾ ਕਟਿੰਗ ਕਰਕੇ ਰੱਖ ਦਈਏ, ਫਿਰ ਲਾਈਨਿੰਗ ਸਾਰੀ ਇਕੱਠੀ ਅਟੈਚ ਕਰ ਦਾਂਗੇ। ਤੇ ਬਾਕੀ ਲੱਗਿਆ ਤਾਂ ਹੁਣ ਲਾਈਟ ਆਈ ਤੇ ਜਾਊਗਾ। ਮੈਨੂੰ ਲੱਗਦਾ ਗਲੇ ਦੇ ਡਿਜ਼ਾਈਨ ਤਾਂ ਬਣਨਾ ਨਹੀਂਗਾ।
ਆ ਦੇਖੋ, ਇੰਨਾ ਇਹ ਕੱਪੜਾ ਦੇਖੋ, ਇਹਦੇ ਕਾਣ ਬਿਲਕੁਲ ਵੀ ਨਹੀਂ ਹੈਗਾ। ਮੈਂ ਤੁਹਾਨੂੰ ਦਿਖਾਉਂਦੀ ਆ, ਦੇਖੋ ਕਾਣ ਨਹੀਂ ਨਾ ਹੈਗਾ ਬਿਲਕੁਲ ਵੀ, ਪਰ ਜਦੋਂ ਆਪਾਂ ਨਾ ਇਦਾਂ ਫੋਲਡ ਕਰਾਂਗੇ ਨਾ, ਜਿਵੇਂ ਦੇਖੋ ਆਪਾਂ ਇੱਥੇ ਕਰ ਲਿਆ ਨਾ ਫੋਲਡ, ਆ ਦੇਖੋ ਆਈ ਜਾਂਦਾ ਇਹ ਟੇਢਾ ਕੱਪੜਾ ਇਹ, ਨਾਲੇ ਬਿਲਕੁਲ ਵੀ ਕਾਣ ਨਹੀਂ ਹੈਗਾ। ਮੈਂ ਚਾਹ ਬਣਾਉਣੀ ਆ, ਚਾਹ ਵੀ ਲੈ ਬਣਾ ਕੇ। ਆਪਾਂ ਚਾਹ ਭਰਦਾ ਸੀ।
ਹਾਂਜੀ।
ਨਾਲ ਦੀ ਨਾਲ ਐ ਹੋ ਜਾਂਦਾ ਇਹ। ਮੈਨੂੰ ਲੱਗਦਾ ਨਾ ਵੀ ਕਾਟਨ ਦੇ ਸੂਟ ਦੂਸਰੇ ਵੀ ਲਾਈਨਿੰਗ ਵਾਲੇ ਵੀ, ਮੈਨੂੰ ਲੱਗਦਾ ਜੇ ਮੈਂ ਲਾਵਾਂ ਨਾ ਦੋ ਕੱਟਦਾ ਆਰਾਮ ਨਾਲ ਸੂਟ, ਜਿੰਨੇ ਟਾਈਮ 'ਚ ਇੱਕ ਕੱਟਿਆ ਜਾਊਗਾ।
ਹਾਂਜੀ, ਦੁਪਹਿਰ ਦਾ ਟਾਈਮ ਹੋ ਗਿਆ ਤੇ ਚੌਲ ਬਣਨੇ ਰੱਖੇ ਨੇ ਮੈਂ, ਕਿਉਂਕਿ ਬੱਚੇ ਆ ਗਏ ਹਨਾ, ਆਪਣੀ ਨੂਰ ਹਲੇ ਆਈ ਨਹੀਂ, ਨੂਰ ਆਉਣ ਵਾਲੀ ਹੈ। ਮੈਂ ਕਿਹਾ ਚਲੋ ਚੌਲ ਬਣਾ ਲਈਏ, ਕਿਉਂਕਿ ਦੁਪਹਿਰ ਦਾ ਟਾਈਮ ਹੋ ਗਿਆ, ਬੱਚਿਆਂ ਨੂੰ ਭੁੱਖ ਲੱਗਦੀ ਆ। ਤੇ ਅੱਜ ਚੌਲ ਹੀ ਬਣਾ ਲਏ ਮੈਂ, ਪਾਪਾ ਜੀ ਦੇ ਬਣਾ ਤੇ ਇੱਧਰ ਮਿੱਠੇ ਮੈਂ ਰੱਖਤੇ ਬਣਨੇ, ਤੇ ਇੱਧਰ ਆਪਾਂ ਨੇ ਤੜਕਾ ਲਗਾ ਲਿਆ। ਵਿੱਚ ਥੋੜ੍ਹੇ ਜਿਹੇ ਨਾ ਕਾਲੇ ਚਨੇ ਪਏ ਸੀ ਵਿੱਚੇ, ਮੈਂ ਉਹਨਾਂ ਦਾ ਤੜਕਾ ਲਗਾਤਾ। ਵਧੀਆ ਲੱਗਦੇ ਨੇ ਚੌਲ ਇੱਦਾਂ ਬਣੇ ਹੁਣ। ਵੈਸੇ ਮੈਂ ਕੁੱਕਰ ਦਾ ਨਾ ਢੱਕਣ ਨਹੀਂ ਲਗਾਉਂਦੀ ਹੈਗੀ, ਇੱਦਾਂ ਹੀ ਢੱਕ ਕੇ ਰੱਖੂੰਗੀ ਇਹਨਾਂ ਨੂੰ। ਤੇ ਅੱਜ ਨਾ ਲਾਈਟ ਹੈਗੀ, ਪਤਾ ਨਹੀਂ ਕੀ ਗੱਲ ਇੰਨਾ ਜ਼ਿਆਦਾ ਕੱਟ ਲਾਇਆ ਹੋਇਆ ਨਾ ਲਾਈਟ ਦਾ। ਤਕਰੀਬਨ ਡੇਢ ਦੋ ਘੰਟੇ ਹੋ ਗਏ ਲਾਈਟ ਗਈ, ਸੂਟ ਕੱਟ ਕੇ ਰੱਖਿਆ ਪਿਆ। ਹੁਣ ਜੇ ਆਊਗੀ ਤਾਂ ਮੈਂ ਲੱਗੂਗੀ ਸੂਟ ਸਿਲਾਈ ਹੈ ਨਾ।
ਕਹਿੰਦੇ ਸਿਲਾਈ ਕਰਨ।
ਪਰ ਹੁਣ ਗਰਮੀ ਲੱਗਦੀ ਸੱਚੀ, ਬਾਹਲਾ ਬੁਰਾ ਹਾਲ ਹੋਇਆ ਪਿਆ। ਤੇ ਚਲੋ ਜੀ, ਚੌਲ ਰੱਖਤੇ ਆਪਾਂ ਨੇ ਬਣਨੇ ਨੇ, ਬਣਦੇ ਆ, ਫਿਰ ਮੈਂ ਦਿੰਦੀ ਹਾਂ। ਹੋਰ ਸੂਟ ਕਟਿੰਗ ਕਰਕੇ ਰੱਖ ਲਾਂ। ਹਾਂ, ਕੀ ਹੋ ਗਿਆ? ਕਾਹਤੇ ਭੌਂਕਦਾ? ਹੂੰ ਆ ਦੇਖੋ ਜੀ, ਮਿਲੋ ਸਾਡੀ ਜਿੰਮੀ ਨੂੰ। ਚੱਪਲਾਂ ਨਾ ਖਾ, ਇਹਨੂੰ ਕੋਈ ਚੀਜ਼ ਸਹਾਜੇ ਨੇ ਚੱਕ ਕੇ ਉੱਧਰ ਲੈ ਕੇ ਜਾਣੀ ਹੁੰਦੀ ਆ। ਜਿੰਮੀ ਦੇਖ, ਹੁਣ ਠੰਡਾ ਫਰਸ਼ ਆ, ਉਧਰ ਕੀ ਹੋ ਰਿਹਾ? ਤੇ ਇੱਧਰ ਜੀ ਦੇਖੋ, ਮੈਂ ਸੂਟ ਕੱਟ ਕੇ ਰੱਖ ਲਿਆ ਤੇ ਹੁਣ ਲਾਈਟ ਹੈ ਨਹੀਂ, ਲਾਈਟ ਬਿਨਾਂ ਮਸ਼ੀਨ ਨਹੀਂ ਚੱਲਣੀ। ਤੇ ਮੈਂ ਦੇਖਦੀ ਹਾਂ ਵੀ ਦੂਸਰਾ ਸੂਟ ਵੀ ਕਟਿੰਗ ਕਰਕੇ ਰੱਖ ਲਿਆ ਆਪਾਂ। ਇਹਨੇ ਇਹਨੇ ਨਾ ਹੁਣ ਜਿਵੇਂ ਕਟਿੰਗ ਕਰਨ ਲੱਗ ਗਈ, ਇਹਨੇ ਕੁਛ ਨਹੀਂ ਛੱਡਣਾ, ਸਾਰਾ ਕੁਛ ਇਹਨੇ ਚੱਕ ਚੱਕ ਕੇ ਲਿਜਾਈ ਜਾਣਾ। ਜਿਮੀ, ਜਿਮੀ ਓਏ, ਦੇਖ ਹੈ ਪਈ ਜਿੰਮੂ, ਹੁਣ ਨਹੀਂ ਜਾਗਦੀ। ਲੈ ਲਓ ਜੀ, ਆਪਾਂ ਨਹੀਂ ਦੇਖਦੇ ਹਾਂ, ਦੂਸਰਾ ਸੂਟ ਕਰਦੇ ਹਾਂ ਕਟਿੰਗ। ਐ ਦੇਖੀਏ ਨਾ ਹੈ। ਓਏ ਜਿਮੀ, ਹੁਣ ਕਿੱਥੇ ਚੱਲਿਆ? ਕਿੱਥੇ ਆ ਨਾ?
ਹਾਂ।
ਹੈ ਦੇਖ ਨਾ।
ਹਾਂਜੀ ਨਾ, ਹਾਂ।
ਐ ਨਹੀਂ ਕਰਨਾ। ਆ ਦੇਖੀ, ਨਾ ਛੇੜਨਾ। ਚਲੋ ਜੀ, ਆਪਾਂ ਆਪਣਾ ਲੱਗੀਏ ਕੰਮ ਕਰਨ। ਹਾਂਜੀ, ਇੱਥੇ ਟਾਈਮ ਹੋ ਗਿਆ ਸ਼ਾਮ ਦਾ, ਸ਼ਾਮ ਦਾ ਵੀ ਨਹੀਂ ਕਹਿ ਸਕਦੇ, ਤਕਰੀਬਨ ਸੱਤ ਦਾ ਟਾਈਮ ਆ ਜਿਹੜਾ ਹੋ ਗਿਆ। ਦਾਲ ਸਬਜ਼ੀ ਇੱਥੇ ਮੈਂ ਬਣਾ ਲਈ ਸੀ, ਆਟਾ ਮੈਂ ਗੁੰਨ ਕੇ ਰੱਖਤਾ। ਇਹ ਵਾਲਾ ਸੂਟ ਆਇਆ ਸੀ ਆਪਣੇ ਕੋਲ ਸਿਲਾਈ ਕਰਨਾ, ਯਾਨੀ ਕਿ ਨੰਦ ਭਰਜਾਈ ਦੇ ਸੂਟ ਸੀ ਜਿਹੜੇ ਮੈਂ ਤੁਹਾਨੂੰ ਪਹਿਲਾਂ ਬਰਬਰੀ ਦਾ ਦਿਖਾਇਆ। ਫਿਰ ਉਹ ਕਹਿੰਦੇ ਵੀ ਨਹੀਂ, ਵੀ ਮੇਰੀ ਭਾਬੀ ਦਾ ਪਹਿਲਾਂ ਬਣਾ ਲਓ, ਹੈ ਨਾ, ਅਤੇ ਉਹਨਾਂ ਨੂੰ ਚਾਹੀਦਾ ਸੀ ਸੁਬਾਹ। ਮੈਂ ਕਿਹਾ ਚਲੋ ਮੈਂ ਹੁਣ ਕੱਟ ਕੇ ਰੱਖ ਲੈਂਦੀ ਹਾਂ, ਰਾਤ ਨੂੰ ਮੈਂ ਸੂਟ ਸਿਲਾਈ ਕਰਨਾ ਸੀਗਾ। ਅਤੇ ਕਟਿੰਗ ਨਾ ਮੈਂ ਇਹਨਾਂ ਦਾ ਨਾਪ ਮੇਰੇ ਕੋਲ ਪਹਿਲੀ ਵਾਰੀ ਆਇਆ ਸੀ, ਮੈਂ ਕਿਹਾ ਚਲੋ ਮੈਂ ਕਾਪੀ 'ਤੇ ਲਿਖ ਕੇ ਰੱਖ ਲੈਂਦੀ ਹਾਂ। ਕਈ ਵਾਰੀ ਫਿਰ ਵੀ ਜਦੋਂ ਕੱਪੜਾ ਆਉਂਦਾ ਨਾ, ਕਈ ਵਾਰ ਨਾਪ ਨਹੀਂ ਹੁੰਦਾ, ਤਾਂ ਨਾਪ ਲਿਖਿਆ ਪਿਆ ਹੋਵੇ ਤਾਂ ਆਪਾਂ ਇੱਦਾਂ ਹੈ ਨਾ ਸੂਟ ਦੀ ਜਿਹੜੀ ਕਟਿੰਗ ਕਰ ਲੈਂਦੇ ਹਾਂ। ਅਤੇ ਰਾਤ ਨੂੰ ਮੈਂ ਲੱਗੂਗੀ ਜਿਹਨੂੰ ਸਿਲਾਈ ਕਰ।